Onehindia Punjabi ਤੇ ਸਾਡੇ ਨਾਲ ਮਨਜੀਤ ਸਿੰਘ ਜੀਕੇ ਜੁੜ ਚੁੱਕੇ ਨੇ। ਜੀਕੇ ਸਾਹਿਬ, 328 ਪਾਵਨ ਸਰੂਪਾਂ ਦੇ ਮਾਮਲੇ ਦੇ ਉੱਤੇ ਤੁਹਾਡਾ ਇੱਕ ਬਿਆਨ ਅਖਬਾਰ ਦੇ ਵਿੱਚ ਛਪਿਆ ਜੀ। ਤੁਸੀਂ ਇਹ ਕਲੇਮ ਕਰਦੇ ਹੋ ਕਿ ਸੌਦਾ ਸਾਧ ਨੂੰ ਜਾਂ ਉਸ ਡੇਰੇ ਨੂੰ ਸਰੂਪ ਦਿੱਤੇ ਗਏ, ਉਸ ਵੇਲੇ ਦਿੱਤੇ ਗਏ ਜਦੋਂ ਜਥੇਦਾਰ ਸਾਹਿਬ ਨੇ ਰੋਟੀ ਬੇਟੀ ਦੀ ਸਾਂਝ ਰੱਖਣ ਤੋਂ ਇਨਕਾਰ ਕੀਤਾ ਸੀ।
ਤੇ ਜਿਸ ਵੇਲੇ ਇਹ ਸਰੂਪ ਚੋਰੀ ਹੋਏ ਸੀਗੇ ਜਾਂ ਇਹਨਾਂ ਦੇ ਗਾਇਬ ਹੋਣ ਦੀ ਗੱਲ ਹੋਈ ਸੀਗੀ, ਮੈਂ ਉਸ ਵੇਲੇ ਅਕਾਲ ਤਖਤ ਸਾਹਿਬ ਸ਼ਿਕਾਇਤ ਕੀਤੀ ਸੀਗੀ।
ਜੀ। ਓਕੇ।
ਔਰ ਮੈਂ ਇਹ ਆਖਿਆ ਸੀਗਾ ਕਿ ਬਈ ਇਹ ਸਰੂਪ ਕਿਉਂਕਿ ਡੇਰਾ ਸਾਹਿਬ ਦੇ ਕੋਲ ਵੀ ਗਏ ਨੇ ਜਾਂ ਜਿੱਥੇ ਵੀ ਗਏ ਨੇ, ਇਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਓਕੇ।
ਔਰ ਉਹਦੇ ਬਾਅਦ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਇਹਨਾਂ ਦੀ ਇਨਕੁਆਇਰੀ ਕੀਤੀ ਔਰ ਜੋ ਉਹਨਾਂ ਦੀ ਰਿਪੋਰਟ ਆਈ, ਉਹਦੇ ਬਾਅਦ ਜਿਹੜਾ ਮੈਨੂੰ ਦੁਬਾਰਾ ਪੁੱਛਿਆ ਗਿਆ, ਮੈਂ ਕਿਹਾ ਜਦੋਂ ਜਥੇਦਾਰ ਅਕਾਲ ਤਖਤ ਜਾਂ ਅਕਾਲ ਤਖਤ ਸਾਹਿਬ ਇਨਵੋਲਵ ਹੋ ਜਾਵੇ, ਫਿਰ ਸਾਡਾ ਕੋਈ ਕਿੰਤੂ ਪਰੰਤੂ ਨਹੀਂ, ਜੋ ਵੀ ਉਹਦੀ ਫਾਈਂਡਿੰਗਸ ਆਉਣਗੀਆਂ ਉਹ ਅਸੀਂ ਜ਼ਰੂਰ ਪ੍ਰਵਾਨਿਤ ਕਰਾਂਗੇ। ਜੇ ਕੋਈ ਗੱਲ ਹੋਏਗੀ ਤੇ ਜਥੇਦਾਰ ਸਾਹਿਬ ਨਾਲ ਕਰਾਂਗੇ।
ਨਹੀਂ, ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਰਿਪੋਰਟ ਸੀ ਉਹਦੇ ਵਿੱਚ ਕੀ ਇਹ ਮੈਂਸ਼ਨ ਸੀਗਾ ਕਿ ਉੱਧਰ ਗਏ ਆ ਸਰੂਪ?
ਨਹੀਂ, ਉਹਦੇ ਵਿੱਚ ਕੋਈ ਮੈਂਸ਼ਨ ਨਹੀਂ ਸੀ।
ਪਰ ਫਿਰ ਤੁਸੀਂ ਕਿਵੇਂ ਕਲੇਮ ਕਰਦੇ ਹੋ ਜੀ?
ਅਸੀਂ ਤਾਂ ਉਸ ਵੇਲੇ ਆਪਣਾ ਖਦਸ਼ਾ ਜ਼ਾਹਿਰ ਕੀਤਾ ਹੈ ਕਿ ਜੇ ਗਾਇਬ ਹੋਏ ਨੇ ਤੇ ਉਹਨਾਂ ਨੂੰ ਦਿੱਤੇ ਗਏ ਨੇ ਜਾਂ ਕਿਹੜੇ ਡੇਰਿਆਂ ਨੂੰ ਦਿੱਤੇ ਗਏ ਨੇ, ਕਿਹਨਾਂ ਨੂੰ ਦਿੱਤੇ ਗਏ ਨੇ, ਇਹਦੀ ਇਨਕੁਆਇਰੀ ਹੋਣੀ ਚਾਹੀਦੀ।
ਅੱਛਾ, ਹੋਰ ਡੇਰੇ ਵੀ ਇਨਵੋਲਵ ਨੇ ਵਿੱਚ ਜੀ? ਹੋਰ ਡੇਰੇ ਵੀ ਇਨਵੋਲਵ ਨੇ?
ਜੀ, ਅਸੀਂ ਇਹ ਪੁੱਛਿਆ ਸੀਗਾ ਕਿ ਬਈ ਇਹਦੀ ਇਨਕੁਆਇਰੀ ਹੋਣੀ ਚਾਹੀਦੀ, ਸਰੂਪ ਕਿੱਥੇ ਗਏ ਨੇ, ਲੇਕਿਨ ਉਹਦੀ ਫਾਈਂਡਿੰਗਸ ਦੇ ਵਿੱਚ ਕੁਝ ਐਸੀ ਗੱਲ ਨਹੀਂ ਆਈ ਸੀ।
ਓਕੇ। ਜੀਕੇ ਸਾਹਿਬ, ਮੇਰਾ ਇੱਕ ਆਖਰੀ ਸਵਾਲ ਹੈਗਾ ਆ ਮੌਜੂਦਾ ਸਥਿਤੀ ਨੂੰ ਲੈ ਕੇ, ਕਿਉਂਕਿ ਸਤਿੰਦਰ ਸਿੰਘ ਕੋਹਲੀ ਦਾ ਜਿਹੜਾ ਕੇਸ ਚੱਲਦਾ ਪਿਆ ਉਹਦੀ ਪੈਰਵੀ ਭਗਵੰਤ ਸਿੰਘ ਸਿਆਲਕਾ ਕਰ ਰਹੇ ਆ, SGPC member. ਤੁਸੀਂ ਇਹ 'ਤੇ ਵੀ ਜੇ ਕੁਝ ਕਹਿਣਾ ਚਾਹੋ ਤਾਂ।
ਮੈਂ ਸਮਝਦਾ ਵਾਂ ਕਿ ਜੇ ਤੇ ਉਹ ਪ੍ਰੋਫੈਸ਼ਨਲ ਉਹਦੇ 'ਚ ਕਰ ਰਹੇ ਨੇ, ਵਕੀਲ ਨੇ, ਤੇ ਗੱਲ ਵੱਖਰੀ ਹੈ।
ਜੀ। ਜੀ।
ਪਰ ਮੇਰਾ ਖਿਆਲ ਹੈ ਕਿ ਇਹਦੇ ਵਿੱਚ SGPC ਦਾ ਰੋਲ ਜਿਹੜਾ ਹੈਗਾ ਉਹ ਨਹੀਂ ਹੋਣਾ ਚਾਹੀਦਾ। ਇਹ ਜਿਹੜੀ ਉਸ ਨੂੰ ਉਸ ਦੇ ਉੱਤੇ ਪਹਿਲੀ ਤੇ ਗੱਲ ਮੈਂ ਸਾਰੀ ਚੀਜ਼ ਦੇ ਵਿੱਚ ਪੋਲੀਟੀਕਲ ਉਸ ਨੂੰ ਵੈਂਡੇਟਾ ਨੂੰ ਸਮੈਲ ਕਰਦਾ ਪਿਆ ਵਾਂ।
ਓਕੇ।
ਲੇਕਿਨ ਉਹ ਜੋ ਵੀ ਹੈਗਾ, Bhagwant Mann ਇਸ ਨੂੰ ਪੋਲੀਟੀਕਲੀ ਯੂਜ਼ ਕਰਨਾ ਚਾਹੁੰਦਾ ਹੈ ਕਿ ਉਹਨੂੰ ਲੱਗਦਾ ਹੈ ਕਿ ਕਿਤੇ ਅਕਾਲੀ ਦਲ ਦੁਬਾਰਾ ਨਾ ਰਿਵਾਈਵ ਹੋ ਜਾਵੇ। ਮੈਨੂੰ ਤਾਂ ਇਹ ਸਮੈਲ ਆਉਂਦੀ ਹੈ।
ਓਕੇ।
ਲੇਕਿਨ ਇਹ ਜਿਹੜੀ ਗੱਲਾਂ ਉਸ ਦੇ ਉੱਤੇ ਹੁਣ ਸਾਨੂੰ ਨਹੀਂ ਪਤਾ ਕੀ ਇਲਜ਼ਾਮ ਨੇ ਕੀ ਨਹੀਂ ਨੇ। ਇਹ ਕੋਹਲੀ ਜਿਹੜੇ ਚਾਰਟਰਡ ਅਕਾਊਂਟੈਂਟ ਨੇ ਉਹਨਾਂ ਨੂੰ ਆਪਣੇ ਤੌਰ ਤੇ ਲੜਾਈ ਲੜਨੀ ਪਏਗੀ।
ਨਹੀਂ, ਵੈਸੇ ਜੇ ਸਿਆਲਕਾ ਸਾਹਿਬ ਕਰ ਰਹੇ ਆ ਤਾਂ ਕੀ ਤੁਸੀਂ ਮਤਲਬ ਇਸ ਗੱਲ ਦਾ ਸਵਾਗਤ ਕਰਦੇ ਹੋ ਜਾਂ ਇਸ ਦੇ ਖਿਲਾਫ ਹੋ?
ਮੈਂ ਤੁਹਾਨੂੰ ਕਹਿ ਰਿਹਾ ਕਿ ਇਹਦੇ ਵਿੱਚ SGPC ਦਾ ਕੋਈ ਰੋਲ ਨਹੀਂ ਹੋਣਾ ਚਾਹੀਦਾ।
ਠੀਕ ਹੈ।
ਪ੍ਰੋਫੈਸ਼ਨਲ ਕਪੈਸਿਟੀ 'ਚ ਕੋਈ ਕਰ ਰਿਹਾ ਤੇ ਅਸੀਂ ਉਸ ਨੂੰ ਕੁਝ ਨਹੀਂ ਕਹਿ ਸਕਦੇ।
ਠੀਕ ਹੈ, ਬਹੁਤ ਸ਼ੁਕਰੀਆ ਜੀਕੇ ਸਾਹਿਬ, ਧੰਨਵਾਦ।